ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਵਾਹਿਗੁਰੂ ਦੀ ਮਿਹਰ ਸਦਕਾ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਨਾਲ ਰਸੋਈ ਵਿੱਚ ਕੰਮ ਆਉਣ ਵਾਲੇ ਕੁਝ ਟਿਪ ਸ਼ੇਅਰ ਕਰ ਰਹੀ ਹਾਂ। ਫਸਟ ਦੇ ਵਿੱਚ ਆਪਾਂ ਦੱਸਦੇ ਹਾਂ ਜਿਵੇਂ ਕਿ ਕੋਈ ਵੀ ਆਪਾਂ ਦਾਲ ਰੱਖਦੇ ਹਾਂ, ਛੋਲੇ ਦੇ ਜਾਂ ਮੂੰਗੀ ਮਸਰੀ, ਉਹਦੇ ਉੱਪਰ ਆਪਾਂ ਨੂੰ ਇਹ ਆਉਣ ਵਾਲੀ ਝੱਗ ਲਾਹ ਦੇਣੀ ਚਾਹੀਦੀ ਆ, ਕਿਉਂਕਿ ਜਿਨ੍ਹਾਂ ਨੂੰ ਯੂਰੀਆ ਦੀ ਪ੍ਰੋਬਲਮ ਆ, ਇਸ ਤਰ੍ਹਾਂ ਲਾਹੁਣ ਦੇ ਨਾਲ ਕੁਛ ਹੱਦ ਤੱਕ ਰੁਕਾਵਟ ਹੋ ਜੂਗੀ। ਨੈਕਸਟ ਟ੍ਰਿਕ ਦੇ ਵਿੱਚ ਆਪਾਂ ਤੁਹਾਡੇ ਨਾਲ ਲਸਣ ਛਿੱਲਣ ਦਾ ਤਰੀਕਾ ਸ਼ੇਅਰ ਕਰ ਰਹੇ ਹਾਂ। ਇਸ ਤਰ੍ਹਾਂ ਆਪਾਂ ਜ਼ਿਆਦਾ ਤੋਂ ਜ਼ਿਆਦਾ ਲਸਣ ਆਸਾਨ ਜਿਹੇ ਤਰੀਕੇ ਨਾਲ ਛਿੱਲ ਸਕਦੇ ਹਾਂ। ਕੱਦੂਕਸ ਦੇ ਬਰੀਕ ਸਾਈਡ ਤੋਂ ਆਪਾਂ ਨੇ ਇਹਨੂੰ ਕੱਦੂਕਸ ਕਰ ਲੈਣਾ ਅਤੇ ਇਸ ਨਾਲ ਨਾਲ ਤਾਂ ਆਪਣੇ ਜਿਹੜੇ ਭੈਣਾਂ ਨੇਲਸ ਰੱਖਣ ਦੇ ਸ਼ੌਕੀਨ ਨੇ, ਉਹਨਾਂ ਦੇ ਨੇਲਸ ਨਹੀਂ ਖਰਾਬ ਹੋਣਗੇ ਅਤੇ ਨਾਲ ਹੀ ਆਪਣਾ ਆਸਾਨੀ ਦੇ ਨਾਲ ਲਸਣ ਛਿੱਲਿਆ ਜਾਊਗਾ। ਨੈਕਸਟ ਟਿਪ ਦੇ ਵਿੱਚ ਜਦੋਂ ਆਪਾਂ ਚਾਹ ਬਣਾਉਂਦੇ ਹਾਂ, ਉਹਦੇ ਨਾਲ ਉਹਦੇ ਲਈ ਆ, ਜਿਵੇਂ ਕਿ ਆਪਾਂ ਚਾਹ ਬਣਾਉਣ ਲਈ ਦੁੱਧ ਪਾਉਂਦੇ ਹਾਂ ਜਿਹੜਾ, ਉਹ ਘੱਟੋ ਘੱਟ ਆਪਾਂ ਨੂੰ ਦਸ ਪੰਦਰਾਂ ਮਿੰਟ ਪਹਿਲਾਂ ਹੀ ਫਰਿੱਜ 'ਚੋਂ ਬਾਹਰ ਕੱਢ ਲੈਣਾ ਚਾਹੀਦਾ। ਮਤਲਬ ਦੁੱਧ ਦਾ ਦਾ ਟੈਂਪਰੇਚਰ ਜਿਹੜਾ ਰੂਮ ਟੈਂਪਰੇਚਰ ਹੋਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਆਪਣੀ ਚਾਹ ਦੇ ਟੇਸਟ ਦੇ ਵਿੱਚ ਦੁੱਗਣਾ ਫਰਕ ਪਊਗਾ। ਅਗਲੀ ਟਿਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਪਿਆਜ਼ ਨੂੰ ਬਰੀਕ ਤੋਂ ਬਰੀਕ ਸਿੰਪਲ ਚਾਕੂ ਦੇ ਨਾਲ ਕਿਵੇਂ ਕੱਟ ਸਕਦੇ ਹਾਂ। ਇਸ ਨੂੰ ਛ ਪਿਆਜ਼ ਨੂੰ ਛਿੱਲ ਕੇ ਇਹਦੀ ਜੜ ਜਿਹੀ ਨਹੀਂ ਲਾਹੁਣੀ ਅਤੇ ਇਹਨਾਂ ਸਾਈਡ ਤੋਂ ਇਸ ਤਰ੍ਹਾਂ ਕੱਟ ਕਰ ਲੈਣਾ ਆਪਾਂ ਨੇ, ਸਾਰੀ ਸਾਈਡ ਤੋਂ ਬਰੀਕ ਬਰੀਕ, ਅਤੇ ਇਹਨੂੰ ਆਪਾਂ ਸਿਰਫ ਫੜਨ ਲਈ ਇਸਤੇਮਾਲ ਕਰਨਾ ਅਤੇ ਇਸ ਤਰੀਕੇ ਨਾਲ ਆਪਾਂ ਬਰੀਕ ਤੋਂ ਬਰੀਕ ਪਿਆਜ਼ ਕੱਟ ਸਕਦੇ ਹਾਂ। ਕਿਵੇਂ ਦਾ ਲੱਗਿਆ ਤਰੀਕਾ ਜ਼ਰੂਰ ਦੱਸਿਓ। ਅਗਲੀ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕਈ ਵਾਰ ਆਪਾਂ ਨੂੰ ਪੋਲੀਥੀਨ ਦੇ ਵਿੱਚ ਕੋਈ ਲਿਕੁਇਡ ਚੀਜ਼ ਪਾਉਣੀ ਪੈਂਦੀ ਆ, ਜਾਂ ਦੁੱਧ ਜਾਂ ਕੁਝ ਵੀ, ਤਾਂ ਉਸ ਨੂੰ ਆਪਾਂ ਗੱਠ ਕਿਸ ਤਰ੍ਹਾਂ ਦੇਈਏ। ਉਹਦੇ ਲਈ ਆਪਾਂ ਕਿਸੇ ਹੋਰ ਦੀ ਮਦਦ ਨਾਲ ਸੈਂਟਰ ਤੋਂ ਫੜ ਕੇ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਤੋਂ ਲੰਘਾ ਕੇ ਗੱਠ ਦੇ ਦੇਣੀ ਚਾਹੀਦੀ ਆ। ਇਸ ਤਰੀਕੇ ਨਾਲ ਆਪਣਾ ਜਿਹੜੀ ਲਿਕੁਇਡ ਚੀਜ਼ ਆ ਉਹ ਲੀਕ ਨਹੀਂ ਹੋਊਗੀ ਅਤੇ ਇੱਕਦਮ ਵਧੀਆ ਤਰੀਕੇ ਨਾਲ ਆਪਣੇ ਪੈਕਿੰਗ ਹੋ ਜੂਗੀ ਇਹ ਲਿਫਾਫੇ ਦੀ। ਇਸ ਤਰੀਕੇ ਨਾਲ ਆਪਣੀ ਲਿਕੁਇਡ ਚੀਜ਼ ਜਿਹੜੀ ਉਹ ਪੋਲੀਥੀਨ ਤੋਂ ਬਾਹਰ ਨਹੀਂ ਆਊਗੀ, ਕਿ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਰੱਖ ਸਕਦੇ ਹਾਂ। ਅਤੇ ਨੈਕਸਟ ਟਿਪ ਦੇ ਵਿੱਚ ਤੁਹਾਡੇ ਨਾਲ ਦੱਸਦੇ ਹਾਂ ਕਿ ਆਪਣੀ ਜੋ ਚਾਹ ਪਾਉਣੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰਦੇ ਹਾਂ, ਜੋ ਖਾਸ ਕਰਕੇ ਸਟੀਲ ਦੀ ਹੁੰਦੀ ਆ। ਆਪਾਂ ਇਹਨੂੰ ਗੈਸ 'ਤੇ ਗਰਮ ਕਰਕੇ ਜਿਹੜੀ ਇਹਦੀ ਜੰਮੀ ਹੋਈ ਚਾਹ ਪੱਤੀ ਹੈ, ਕਾਲ ਕਾਲਸ ਉਹ ਲਹਿ ਜੂਗੀ। ਇਸ ਤਰ੍ਹਾਂ ਆਪਾਂ ਸਟੀਲ ਦੀ ਚਾਹ ਪਾਉਣੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਲਓ ਜੀ, ਦੇਖੋ ਆਪਣੀ ਚਾਹ ਪਾਉਣੀ ਕਿੰਨੀ ਸਾਫ਼ ਹੋ ਗਈ। ਨੈਕਸਟ ਟਿਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਜਦੋਂ ਆਪਾਂ ਕੁੱਕਰ ਦੇ ਵਿੱਚ ਦਾਲ ਬਣਾਉਂਦੇ ਹਾਂ ਤਾਂ ਇਹਦੇ ਵਿੱਚ ਇੱਕ ਖਾਲੀ ਕੌਲੀ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਆਪਣੀ ਦਾਲ ਉਬਲ ਕੇ ਢੱਕਣ ਵਿੱਚ ਦੀ ਬਾਹਰ ਨਹੀਂ ਆਊਗੀ ਅਤੇ ਢੱਕਣ ਇਹਦਾ ਖਰਾਬ ਨਹੀਂ ਹੋਊਗਾ। ਨੈਕਸਟ ਟਿਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕਰੋਕਰੀ ਕੱਪ ਨੂੰ ਘੱਟ ਜਗ੍ਹਾ ਦੇ ਵਿੱਚ ਆਪਾਂ ਸੈੱਟ ਕਰ ਕਿਸ ਤਰ੍ਹਾਂ ਕਰ ਸਕਦੇ ਹਾਂ। ਇਸ ਤਰ੍ਹਾਂ ਦੋ ਕੱਪ ਲੈ ਕੇ ਇੱਕ ਦੂਜੇ ਵਿੱਚ ਫਿਕਸ ਕਰਕੇ ਅਤੇ ਦੋ ਕੱਪ ਹੋਰ ਲੈ ਕੇ ਆਪਾਂ ਇੱਕ ਇਹਨਾਂ ਦੇ ਵਿੱਚ ਫਿਕਸ ਕਰ ਦੇਣੇ ਨੇ। ਇਹ ਘੱਟ ਜਗ੍ਹਾ 'ਚ ਆਪਣੇ ਕੱਪ ਨੇ ਜਿਹੜੇ ਉਹ ਸੈੱਟ ਹੋ ਜਾਣਗੇ।
ਇਹਨਾਂ ਵਿੱਚੋਂ ਤੁਹਾਨੂੰ ਕਿਹੜਾ ਟਿਪ ਵਧੀਆ ਲੱਗਿਆ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।